ਮਿੱਤਰੋ, ਜਿੰਨੇ ਵੀ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਬਾਕੀ ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ, ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੇ ਜਾਨਵਰ ਲਿਆਉਂਦੇ ਆ, ਤੇ ਤੁਸੀਂ ਵੀ ਥੋੜ੍ਹਾ ਬਹੁਤਾ ਸਹਿਯੋਗ ਦਿਆ ਕਰੋ। ਤੇ ਬਾਕੀ ਕਰਦੇ ਹਾਂ ਜੀ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਨਵੀਂ ਉਮਰ ਦੀ ਘੋੜੀ ਹੈ ਜੀ, ਤੇ ਘੋੜੀ ਫੋਰ ਸੇਲ ਹੈ। ਸੱਠ ਇੰਚ ਹਾਈਟ ਹੈ ਜੀ ਫੱਟੀ ਵਾਲੀ, ਤੇ ਮਗਰ ਨੁਕਰਾ ਬੱਚਾ ਸੀਗਾ, ਤੇ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਤੇ ਅੱਠ ਨੌਂ ਦਿਨਾਂ ਦੀ ਮੀਟ ਕਰਵਾਈ ਹੋਈ ਹੈ ਜੀ। ਤੇ ਏਰੀਆ ਬਾਈ ਹੋਰਿਆਂ ਦਾ ਮੁਕਤਸਰ ਹੈ ਜੀ, ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਨੰਬਰ ਆਪਾਂ ਦੇਤਾ ਜੀ ਮਾਲਕ ਵੀਰਾਂ ਦਾ ਸਕਰੀਨ ਤੇ, ਬਾਕੀ ਤੁਸੀਂ ਗੱਲਬਾਤ ਕਰ ਲਿਓ। ਇੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਪੁੱਛ ਲਿਓ ਜੀ। ਨੰਬਰ ਸਕਰੀਨ ਤੇ ਆ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ, ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ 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 ਧੰਨਵਾਦ ਜੀ।